ਇਹ ਹੈ ਦੋਸਤੋ Surjit bindrakhiye ਦਾ ਪਿੰਡ। ਇਹ ਘਰ ਹੈ Surjit bindrakhiye ਦਾ, ਜਿੱਥੇ Surjit bindrakhiya ਰਹਿੰਦਾ ਹੁੰਦਾ ਸੀ। ਅੰਦਰ ਜਿਹੜੀ ਗੱਡੀ ਵੀ ਖੜੀ ਆ, ਜਿਹਦੇ ਵਿੱਚ Surjit bindrakhiya show ਲਾਣ ਜਾਂਦਾ ਹੁੰਦਾ ਸੀ। ਇਹ ਹੈ ਬਈ Surjit bindrakhiye ਦੀ ਮੋਟਰ। ਇਸ ਮੋਟਰ ਤੇ ਬੈਠ ਕੇ ਕਦੇ Surjit bindrakhiya ਜਿਹੜਾ ਤਿਆਰੀ ਕਰਦਾ ਹੁੰਦਾ ਸੀਗਾ। ਮਤਲਬ ਕਿਵੇਂ ਜਦੋਂ ਇੱਕ ਪਿੰਡ ਦੇ ਵਿੱਚ ਇਹ ਖਬਰ ਆਈ ਵੀ Surjit bindrakhiya ਨਹੀਂ ਰਿਹਾ, ਤੁਹਾਡਾ ਕੀ ਹਾਲ ਸੀ ਜਾਂ ਉਹਨਾਂ ਦੇ ਸੱਜਣ ਵੇਲੀ ਜੋ ਹੋਰ ਨੇ ਘਰ ਵਾਲਿਆਂ ਦਾ?
ਸਾਡੇ ਇਲਾਕੇ ਵਿੱਚ ਕੰਮ ਬੰਦ ਹੋ ਗਿਆ ਤਾ। ਪਿੰਡ ਵਿੱਚ ਵੀ ਸਾਰਾ ਕੰਮ ਬੰਦ ਹੋ ਗਿਆ।
ਅੱਛਾ ਜੀ। ਕੀ ਹਾਲ ਚਾਲ ਹੈ ਦੋਸਤੋ? ਅੱਜ ਆਪਾਂ ਪਹੁੰਚੇ ਬਿੰਦਰੱਖ ਪਿੰਡ, ਜਿਹੜਾ Surjit bindrakhiye ਦਾ। ਇੱਕ ਇੱਕ ਟਾਈਮ ਐਸਾ ਸੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਵੀ ਜਦੋਂ Surjit bindrakhiye ਦਾ ਨਾਮ ਪੂਰਾ ਸੁਰਖੀਆਂ ਦੇ ਵਿੱਚ ਸੀ, ਫੁੱਲ ਚੜ੍ਹਾਈ ਸੀ, ਜਿਹੜਾ ਵੀ ਗੀਤ ਗਾਉਂਦਾ ਸੀ ਉਹ ਸੁਪਰ ਡੂਪਰ ਹਿੱਟ ਹੁੰਦਾ ਸੀਗਾ, ਹੈ ਨਾ। ਤਾਂ ਅੱਜ ਉਹਨਾਂ ਦੇ ਆਪਾਂ ਪਿੰਡ ਦੇ ਵਿੱਚ ਪਹੁੰਚੇ ਹਾਂ, ਉਹਨਾਂ ਦੇ ਘਰਾਂ ਦੇ ਵਿੱਚੋਂ ਮਾਤਾ ਜੀ ਜਿਹੜੇ ਆਪਣੇ ਨਾਲ, ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਮੈਂ ਘਰ ਦਿਖਾ ਦਿਆਂ। ਆਹ ਜਿਹੜਾ ਤੁਸੀਂ ਸਾਹਮਣੇ ਘਰ ਵੇਖ ਰਹੇ ਹੋ, ਇਹ Surjit bindrakhiye ਜੀ ਦਾ ਘਰ ਸੀਗਾ। ਜਦੋਂ ਸ਼ੁਰੂ ਤੋਂ ਹਿੱਟ ਹੋਏ ਤਾਂ ਸਭ ਤੋਂ ਪਹਿਲਾਂ Surjit bindrakhiya ਜੀ ਨੇ ਇਹ ਘਰ ਬਣਾਇਆ ਸੀਗਾ। ਅੰਦਰੋਂ ਦਿਖਾ ਦਾਂ ਮੈਂ ਥੋੜਾ ਜਿਹਾ। ਇਹਨਾਂ ਦੇ ਵਿੱਚ ਜਿਹੜੀ Surjit bindrakhiya ਜੀ ਦੀ ਗੱਡੀ ਵੀ ਖੜੀ ਆ, ਜਿਹਦੇ ਵਿੱਚ ਉਹ ਅਕਸਰ ਸ਼ੋਅ ਲਾਉਣ ਜਾਇਆ ਕਰਦੇ ਸੀਗੇ। ਤੇ ਕਹਿੰਦੇ ਜਦੋਂ ਉਹਨਾਂ ਦੀ ਡੈਥ ਹੋਈ ਉਦੋਂ ਵੀ ਇਸ ਗੱਡੀ ਦੇ ਵਿੱਚ ਸ਼ੋਅ ਲਾ ਕੇ ਆਏ ਸੀਗੇ। ਹੋਰ ਕਾਫੀ ਯਾਦਾਂ ਜਿਹੜੀਆਂ ਅੰਦਰ ਆਪਾਂ ਸਕੂਟਰ ਦੀ ਗੱਲ ਕਰੀਏ, ਸਾਈਕਲ ਦੀ ਗੱਲ ਕਰੀਏ, ਤਾਂ ਕਾਫੀ ਚੀਜ਼ਾਂ ਅੱਜ ਵੀ Surjit bindrakhiye ਦੀਆਂ ਜਿਹੜੀਆਂ ਇੱਥੇ ਮੌਜੂਦ ਨੇ। ਇਸ ਵੇਲੇ ਜਿੰਦਾ ਲੱਗਿਆ ਤੇ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੁਸੀਂ ਦੱਸੋ ਜੀ, ਆਪਣਾ Surjit bindrakhiya ਜੀ ਨਾਲ ਕੀ ਰਿਸ਼ਤਾ?
ਸਾਡਾ ਦਿਓਰ ਆ ਸਗਾ ਜੀ।
ਅੱਛਾ ਜੀ, ਆਪਣਾ ਲਾਗੀ ਹੈ ਘਰ?
ਹਾਂਜੀ। ਆਹੀ ਘਰ ਕੋਲੇ ਮੇਰਾ, ਇਹਦਾ ਬੜਾ ਕੰਧੇ ਲੱਗਦੀ।
ਅੱਛਾ, ਤੇ ਉਹਨਾਂ ਦੀ ਫੈਮਿਲੀ ਦੇ ਵਿੱਚ ਕੌਣ ਕੌਣ ਸੀ Surjit bindrakhiya ਜੀ ਦੇ?
ਹਾਂਜੀ। ਉਹਦੇ ਮੈਂ ਇੱਕ ਦੋ ਨਿਆਣੇ ਆ ਉਹਦੇ ਕੋਲ, ਧੀ ਆਪ ਆ, ਚਾਚਾ ਸਰਜੀਤ। ਚਾਰ ਬੱਚੇ ਤੇ ਚਾਰ ਜਣੇ ਆ ਪਰਿਵਾਰ ਉਹ।
ਅੱਛਾ, ਨਹੀਂ ਮਾਪਿਆਂ ਦਾ ਇਕੱਲਾ ਪੁੱਤ ਸੀ?
ਇਕੱਲਾ ਹੀ ਤਾ ਜੀ, ਚਾਰ ਭੈਣਾਂ।
ਚਾਰ ਭੈਣਾਂ ਦਾ ਇਕੱਲਾ ਭਰਾ ਸੀ Surjit bindrakhiya.
ਹਾਂਜੀ, ਹਾਂ, ਦੋ ਬਦਨ ਪਰ, ਦੋ ਸਰਲਾਂ ਪਰ।
ਅੱਛਾ ਜੀ। ਅੱਛਾ, ਜ਼ਮੀਨ ਜਾਇਦਾਦ ਦੀ ਗੱਲ ਕਰੀਏ, ਘਰੋਂ ਕਿਵੇਂ ਸੀਗੇ?
ਠੀਕ ਵਧੀਆ ਤੀ ਜੀ, ਉਹ ਖੇਤ ਮਾ ਟਿੱਬੀਆਂ ਜ਼ਮੀਨ ਉਹਨਾਂ ਦੀ ਸਾਰੀ।
ਕਿੰਨੀ ਕੁ ਜ਼ਮੀਨ ਸੀ?
ਹੋਣੀ ਸੋਹਣੀ ਆ ਜ਼ਮੀਨ ਤਾਂ, ਦੇਖ ਲਓ ਜਾਂਦੇ ਬਾਉਂਦੇ ਪੈਂਦੇ ਜਦੋਂ ਆਪਣੇ ਆਪਣੇ ਉਹ ਉੱਧਰ ਚਾਚਾ ਜੀ ਦੇ ਮੁੰਡੇ ਰਹਿੰਦੇ, ਉਹਨਾਂ ਕੋਲ ਦਿੱਤੀ ਹੋਈ ਉਹਨਾਂ ਨੂੰ ਠੇਕੇ ਪਰ।
ਅੱਛਾ ਅੱਛਾ ਜੀ।
ਹਾਂਜੀ।
ਉਹਨਾਂ ਦੇ ਬਾਪੂ ਜੀ ਕੀ ਕਰਦੇ ਸੀ ਬਿੰਦਰਖੀਏ ਸਾਹਿਬ ਦੇ?
ਉਹਦਾ ਬਾਅਦ ਮਤਲਬ ਉਹ ਘੋਲਦੇ ਤੇ।
ਕੁੱਲਦੇ ਸੀਗੇ, ਪਹਿਲਵਾਨ ਸੀਗੇ।
ਹਾਂਜੀ, ਪਹਿਲਵਾਨ ਤੇ। ਹਾਂਜੀ ਹਾਂਜੀ।
ਅੱਛਾ, ਤੇ ਮਾਤਾ ਜੀ ਉਹਨਾਂ ਨੇ ਗਾਣਾ ਕਿਵੇਂ ਸ਼ੁਰੂ ਕੀਤਾ, ਪਤਾ ਤੁਹਾਨੂੰ ਕੁਝ ਯਾਦ ਹੈ?
ਉਹ ਜਦੋਂ ਪੂਰਾ ਹੋਣਾ ਤੇ ਘੜੇ ਵਾਲਾ ਗਿਆ ਤਾ ਉਹਨਾਂ।
ਨਾ ਉਹ ਤਾਂ ਗਾਇਆ ਸੀ ਘੜੇ ਵਾਲਾ ਤਾਂ, ਮਤਲਬ ਪਹਿਲਾਂ ਜਦੋਂ ਗੀਤ ਗਾਉਂਦਾ ਸੀ ਹਾਲੇ, ਮਤਲਬ ਉਹਨਾਂ ਨੇ ਗੀਤ ਨਹੀਂ ਕਰੇ ਸੀਗੇ ਕੋਈ।
ਇਹਦੇ ਕਰੇ ਨਹੀਂ ਤੇ ਕਰਨੇ ਤਾਂ ਸੋਰੇ ਉਹਨੂੰ।
ਹਾਂ, ਉਹ ਤੁਹਾਡੇ ਸਾਹਮਣੇ ਰਿਆਜ਼ ਕਰਦੇ ਹੁੰਦੇ ਸੀ, ਤਿਆਰੀ ਕਰਦੇ ਹੁੰਦੇ ਸੀ?
ਪਹਿਲਾਂ ਕਰੀ ਇੱਕ ਸਾਡੇ ਪ੍ਰੋਗਰਾਮ ਪਹਿਲਾਂ ਪਹਿਲਾਂ ਲਾਇਆ ਤਾਂ ਉੱਥੇ ਤਾਂ ਲਾਇਆ ਤਾਂ ਮੁੜ ਕੇ ਲੱਗੇ ਨੀ, ਜਦ ਫਿਰ ਪੂਰੇ ਹੋ ਗਏ ਉਹ ਆਪੇ ਪੂਰੇ ਹੋ ਗਏ ਫਿਰ।
ਅੱਛਾ, ਤੁਸੀਂ ਕਿੱਥੇ ਸੀ ਜਦੋਂ Surjit bindrakhiya ਦੀ ਡੈਥ ਹੋਈ?
ਮੈਂ ਪੇਕੇ ਗਈ ਸੀ, ਪਿਓ ਤਾਂ ਮੇਰੇ ਪੇਕੇ ਹੈ।
ਅੱਛਾ,
ਵਿਆਹ ਤਾਂ ਚਾਚਾ ਜੀ ਦੇ ਮੁੰਡੇ ਦਾ, ਉੱਥੇ ਗਏ ਵੇ ਤੇ ਅਸੀਂ, ਉਹ ਤਾਂ ਮੌਤ ਹੋਈ ਤੇ ਬਾਅਦ ਫਿਰ ਉਰੇ ਆਏ ਅਸੀਂ ਪਿੰਡ ਦਾ ਸਾਡੇ।
ਕਿੰਨੇ ਕੁ ਸਮੇਂ ਬਾਅਦ ਆ ਗਏ ਸੀ? ਉਸੇ ਦਿਨ ਆ ਗਏ ਸੀ?
ਘੰਟਾ ਲੱਗ ਗਿਆ ਤਾਂ ਉਹਨਾਂ ਦੇ ਬਾਅਦ ਆਏ ਫਿਰ ਉਹ, ਮੇਰਾ ਜੇਠ ਵੀ ਆ ਗਿਆ ਤਾਂ ਜਦ ਫਿਰ ਉਹ ਬ- ਉਹ ਬਾਹਰ ਰਹਿੰਦਾ ਗੁਰਮੇਲ।
ਫਿਰ ਤੁਹਾਨੂੰ ਕਿਵੇਂ ਲੱਗਿਆ ਜਦੋਂ, ਮਤਲਬ ਕੀ ਮਨ ਮਨ ਤੇ ਕੀ ਬੋਝ ਪਿਆ ਜਦੋਂ Surjit bindrakhiya ਦੀ ਡੈਥ ਹੋਈ?
ਉਹਦੀ ਭੈਣ ਸੀ ਉੱਥੇ, ਉੱਥੇ ਹੀ ਗਈਆਂ ਨੇ ਫਿਰ ਉੱਥੇ ਹੀ ਮੋਹਾਲੀ ਪੂਰਾ ਹੋਇਆ।
ਅੱਛਾ,
ਹਾਂਜੀ, ਐ ਨਹੀਂ ਪਤਾ ਵੀ ਕਿਆ ਹੋਇਆ ਕਿਆ ਨਹੀਂ।
ਕਿੰਨਾ ਕੁ ਦੁੱਖ ਲੱਗਿਆ ਸੀ ਫਿਰ ਤੁਹਾਨੂੰ?
ਬਹੁਤ ਲੱਗਿਆ ਜੀ, ਕਿਆ ਕਰੇ ਫਿਰ ਸਕੇ ਹੁੰਦੇ, ਕਿਆ ਕਰੇ ਹੁਣ।
ਅੱਛਾ, ਇਕੱਠ ਕਿੰਨਾ ਕੁ ਸੀ ਬੇਬੇ ਇਹਨਾਂ ਗਲੀਆਂ ਦੇ ਵਿੱਚ ਉਸ ਟਾਈਮ?
ਬਹੁਤ ਆ ਮੇਰੇ ਤਾਂ ਭਗਵਾਨ ਗੁਰਦੁਆਰੇ ਤੇ ਲੈ ਕੇ ਬੋਲ ਟਿੱਬੀਆਂ ਤੱਕ, ਇੱਥੇ ਤੱਕ, ਬੜੀਆਂ ਤੱਕ।
ਇਕੱਠੇ ਇਕੱਠ ਸੀਗਾ।
ਬਹੁਤ ਹੋਤਾ ਆਪਣੇ ਪਰਾਏ ਦਾ ਪਤਾ ਹੀ ਨਹੀਂ ਲੱਗਦਾ। ਅਮਰੀਕਾ ਤੋਂ ਵੀ ਡਾਕਟਰ ਆਏ ਵੇ ਤੇ।
ਅੱਛਾ ਜੀ।
ਹਾਂਜੀ।
ਸਿੰਗਰ ਸੁੰਗਰ ਵੀ ਆਏ ਸੀ ਪੰਜਾਬ ਦੇ ਹੋਰ ਕੋਈ?
ਬਹੁਤ ਬਹੁਤ, ਆਪਣੇ ਪਰਾਏ ਦਾ ਪਤਾ ਹੀ ਨਹੀਂ ਲੱਗਦਾ, ਇੰਨੇ ਬੰਦੇ ਆਏ ਵੇ। ਹਾਂਜੀ।
ਅੱਛਾ, ਹੁਣ ਕੋਈ ਉਹਨਾਂ ਦਾ ਇਸ ਘਰ ਦੇ ਵਿੱਚ ਆਉਂਦਾ?
ਆਉਂਦੀ ਭੈਣਾਂ ਆਉਂਦੀਆਂ, ਉਹਦੀਆਂ ਭੈਣਾਂ ਆਉਂਦੀਆਂ ਸ਼ਾਇਦ ਐਵਾਂ ਜਿਹੜਾ ਭੈਣਾਂ ਹੁਣ ਜਦੋਂ ਐਤਵਾਰ ਨੂੰ ਆਉਂਦੀਆਂ, ਪੱਕੀਆਂ ਆਉਂਦੀਆਂ, ਇੱਕ ਤਾਂ ਆਉਂਦੀ ਪੱਕੀ ਪਿੰਦਰ ਪਾਲੋ।
ਜਿਵੇਂ? ਅੱਛਾ ਜੀ। ਜਿਵੇਂ ਪਹਿਲਾਂ ਮੈਂ ਗੇੜਾ ਮਾਰ ਕੇ ਗਿਆ ਸੀ ਇੱਥੇ, ਉਦੋਂ ਨਾ ਭਈਏ ਰਹਿੰਦੇ ਸੀਗੇ, ਹੁਣ ਚਲੇ ਗਏ?
ਆ ਰਵੀ ਰਵੀ ਤਾਂ ਆਪਣਾ ਉਹ ਉਹ ਆਪਣੇ ਦੇਸ਼ ਚਲੇ ਗਏ।
ਅੱਛਾ, ਆਪਦੇ ਦੇਸ਼ ਚਲੇ ਗਏ।
ਹਾਂਜੀ, ਗਏ ਆ, ਚਾਰ ਦੋ ਨਿਆਣੇ ਤੇ ਮੁੰਡੇ ਉਹਦੇ ਕੋਲ ਤਿੰਨ, ਇਹ ਉਹ ਚਲੇ ਗਏ, ਮਾਂ ਬਾਪ ਨਾਲ ਬੁਲਾ ਲਏ।
ਪਿੰਡ ਦੇ ਵਿੱਚ ਹੁਣ ਕਿੰਨੀ ਕੁ ਗਿਣਤੀ ਆ ਭਈਆਂ ਦੀ?
ਹੁਣ ਤਾਂ ਇੰਨੇ ਹੈ ਨਹੀਂ ਉਰੇ, ਵਾਗੇ ਚਲੇ ਗਏ।
ਬਾਗੇ? ਕੀ ਚੱਕਰ ਪੈ ਗਿਆ, ਕਾਹਤੋਂ ਬਾਗੇ?
ਉਹ ਫਿਰ ਜੀਰੀਆਂ ਵੱਧ ਹੋ ਗਈਆਂ, ਜੀਰੀਆਂ ਵੱਢਣ ਆਏ ਕਰਦੇ ਤੇ।
ਅੱਛਾ, ਝੋਨੇ ਦੇ ਸਮੇਂ ਜ਼ਿਆਦਾ ਆਉਂਦੇ ਆ।
ਹਾਂ, ਵੱਢਣੇ ਵਾਸਤੇ, ਝਾੜਨੇ ਵਾਸਤੇ ਫੇਰ ਆਉਂਦੇ।
ਅੱਛਾ,
ਹਾਂਜੀ, ਉਹ ਜਾਮਣ ਕੋ ਜਾਮਣ ਪੈਂਦੀ ਹੈ ਖੇਤਾਂ ਨੂੰ, ਉੱਥੇ ਤਾਂ ਉਹ ਖੇਤ ਆ ਉਹਨਾਂ ਦੇ।
ਠੀਕ ਆ।
ਹਾਂਜੀ।
ਅੱਛਾ, ਕੋਈ ਯਾਦਗਾਰ ਤਾਂ ਨਹੀਂ ਬਣੀ ਹੋਈ ਇੱਥੇ Surjit bindrakhiya ਜੀ ਦੀ?
ਨਾ ਜੀ, ਕੋਈ ਨਹੀਂ।
ਉਹ ਕਦੇ ਆਇਆ ਮਨ ਚ ਵੀ ਬਣਾਉਣ ਦੀ ਆ?
ਨਹੀਂ ਜੀ, ਕੋਈ ਨਹੀਂ ਆਇਆ ਜੀ, ਪਹਿਲਾਂ ਆਉਂਦੇ ਕੋਈ, ਹੁਣ ਕੋਈ ਨਹੀਂ ਆਇਆ।
ਅੱਛਾ, ਸ਼ੁਕਰੀਆ ਮਾਤਾ ਜੀ, ਬਹੁਤ ਬਹੁਤ ਧੰਨਵਾਦ। ਤਾਂ ਬਾਈ ਇਹ ਘਰ ਹੈ Surjit ਬਿੰਦਰੱਖੀ ਦਾ, ਇਹ ਗਲੀਆਂ ਨੇ।
ਤੁ- ਤੁਸੀਂ ਵੀ ਜਾਣਦੇ ਜੀ ਬਿੰਦਰੱਖੀਆ?
ਜਦੋਂ Surjit bindrakhiya ਜੀ ਦੀ ਡੈਥ ਹੋਈ ਆ ਤਾਂ ਇਹਨਾਂ ਗਲੀਆਂ ਉਸ ਵੇਲੇ ਜਿਹੜੀਆਂ ਪੂਰੀਆਂ ਖਚਾ ਖੱਚ ਭਰੀਆਂ ਹੋਈਆਂ ਸੀ।
ਮੈਂ ਤਾਂ ਗਏ ਜਾਣਦੇ ਤਾਂ ਹੈਗੇ ਜਦ ਆਏ ਜਦੋਂ ਗਏ ਵੇ ਤੇ ਬਾਹਰ।
ਸਾਰੇ ਪੰਜਾਬ ਦੇ ਤਕਰੀਬਨ ਸਿੰਗਰ ਵੀ ਆਏ ਸੀਗੇ। ਇਹ ਹੈ ਬਈ Surjit ਬਿੰਦਰੱਖੀ ਦੀ ਮੋਟਰ। ਇਸ ਮੋਟਰ ਤੇ ਬੈਠ ਕੇ ਕਦੇ Surjit bindrakhiya ਜਿਹੜਾ ਤਿਆਰੀ ਕਰਦਾ ਹੁੰਦਾ ਸੀਗਾ। ਤੇ ਆਹ ਲਾਗੇ ਤਾਗੇ ਜਿੰਨੀ ਵੀ ਜ਼ਮੀਨ ਹੈ, ਇਹ ਸਾਰੀ Surjit bindrakhiya ਜੀ ਦੀ ਆ। ਉਹਨਾਂ ਦੇ ਪੁਰਾਣੇ ਮਿੱਤਰ ਸੱਜਣ ਖੜੇ ਨੇ ਨਾ, ਅੱਜ ਉਹਨਾਂ ਨਾਲ ਵੀ ਥੋੜੀ ਬਹੁਤੀ ਗੱਲਬਾਤ ਕਰਦੇ ਆ। ਹੋਰ ਬਾਪੂ ਜੀ, ਕਿਵੇਂ ਹੋ?
ਠੀਕ ਹੈ ਜੀ।
ਠੀਕ ਹੋ ਜੀ?
ਹਾਂਜੀ, ਠੀਕ ਹੈ।
ਅੱਛਾ, ਕੁਝ ਗੱਲਾਂ ਸਾਂਝੀਆਂ ਕਰੋ।
ਹਾਂਜੀ।
Surjit bindrakhiya ਜਦੋਂ ਜਿਉਂਦਾ ਸੀ, ਤੁਹਾਡੇ ਨਾਲ ਮਿਲਦਾ ਹੋਣਾ, ਕੀ ਗੱਲਾਂ ਬਾਤਾਂ ਕਰਦਾ ਸੀ, ਕਿਵੇਂ ਉਹਨਾਂ ਨੂੰ ਗਾਇਕੀ ਦਾ ਸ਼ੌਂਕ ਪਿਆ ਸੀ?
ਪਹਿਲਾਂ ਸਕੂਲ ਦੇ ਵਿੱਚ ਮਾਣਕ ਦੇ ਗੀਤ ਗਾਇਆ ਕਰਦਾ ਹੁੰਦਾ।
ਅੱਛਾ ਜੀ।
ਉੱਥੇ ਗਾਉਂਦਾ ਗਾਉਂਦਾ ਫਿਰ ਆਪਣੇ ਖੇਤਾਂ ਵਿੱਚ ਗਾਈ ਜਾਂਦਾ ਸੀ, ਇੱਥੇ ਹੀ। ਰਾਤ ਨੂੰ ਗਾਉਂਦਾ ਗਾਉਂਦਾ ਸਾਰੀ ਰਾਤ ਹੀ ਗਾਉਂਦਾ ਫਿਰੀ ਜਾਂਦਾ ਸੀ।
ਇੱਥੇ ਹੀ ਤਿਆਰੀ ਕਰਦਾ ਹੁੰਦਾ ਸੀ?
ਹਾਂ ਹਾਂ, ਇੱਥੇ ਹੀ ਤਿਆਰੀ ਕਰਦਾ ਹੁੰਦਾ ਸੀ।
ਠੀਕ ਆ।
ਹਾਂਜੀ।
ਅੱਛਾ, ਤੁਹਾਨੂੰ ਸੁਣਾਉਂਦਾ ਹੁੰਦਾ ਸੀ ਕੋਈ ਗੀਤ?
ਹਾਂਜੀ, ਸੁਣਦੇ ਹੁੰਦੇ ਸੀ ਅਸੀਂ, ਨਾਲ ਅਖਾੜੇ ਵਿੱਚ ਵੀ ਜਾਂਦੇ ਸੀ।
ਠੀਕ ਆ ਜੀ। ਆ- ਆਪਣਾ ਵੈਸੇ ਰਿਸ਼ਤਾ ਕੀ ਹੈ ਜੀ ਉਹਨਾਂ ਨਾਲ?
ਮੇਰਾ ਭਾਈ ਉਹ ਲੱਗਦਾ ਜੀ।
ਅੱਛਾ, ਭਾਈਆਂ ਦੀ ਥਾਂ ਲੱਗਦਾ ਜੀ। ਠੀਕ ਹੈ ਜੀ। ਅੱਛਾ, ਤੁਹਾਨੂੰ ਯਾਦ ਆ ਵੀ ਕੋਈ ਪਹਿਲਾ ਗੀਤ ਕਦੋਂ ਰਿਕਾਰਡ ਹੋਇਆ ਸੀ ਤੇ ਪਿੰਡ ਦੇ ਵਿੱਚ ਤੁਹਾਡੇ ਵਿੱਚ ਕੀ ਖੁਸ਼ੀ ਦਾ ਕਿਵੇਂ ਸੀਗਾ?
ਸਭ ਤੋਂ ਪਹਿਲਾਂ ਉਹਦੀ ਰੀਲ ਆਈ ਅੱਡੀ ਉੱਤੇ ਘੁੰਮ।
ਅੱਛਾ ਜੀ।
ਹਾਂਜੀ।
ਉਸੀ ਵਿੱਚ ਉਸੀ ਵਿੱਚ ਉਹਦੀ ਹੇਕ ਹੈ।
ਵਧੀਆ ਚੱਲੀ ਜੀ? ਅੱਛਾ, ਸਭ ਤੋਂ ਲੰਬੀ ਹੇਕ ਕਹੀ ਜਾਂਦੇ ਆ।
ਹਾਂ। ਜੁਗ ਹਾਂ ਹਾਂ ਬੱਤੀ ਸੈਕਿੰਡ ਦੀ, ਨਾ ਅਠਾਈ ਸੈਕਿੰਡ ਦੀ।
ਠੀਕ, ਅਠਾਈ ਸਕਿੰਟ ਦੀ ਉਹ ਦੁਨੀਆ ਦੀ ਸਭ ਤੋਂ ਲੰਬੀ ਹੇਕ ਹੈ ਮੈਨੂੰ ਲੱਗਦਾ।
ਹਾਂਜੀ ਹਾਂ, ਲੰਬੀ ਹੇਕ ਉਸੀ ਦੀ ਹੈ।
ਠੀਕ ਆ ਜੀ।
ਉਹਦੇ ਵਿੱਚ ਉਹਨੇ ਜੁਗਨੀ ਗਾਈ ਫਿਰ।
ਅੱਛਾ ਅੱਛਾ ਬਾਪੂ, ਜਦੋਂ ਉਹਨਾਂ ਦੀ ਡੈਥ ਹੋਈ ਆ, ਉਦੋਂ ਮਤਲਬ ਘਰ ਦੇ ਵਿੱਚ ਸੀ ਜਾਂ ਕਿਤੋਂ ਪ੍ਰੋਗਰਾਮ ਲਾ ਕੇ ਆਏ ਸੀ?
ਹਾਂ, ਨਹੀਂ ਜੀ, ਮੋਹਾਲੀ ਤਾਂ ਜੀ, ਮੋਹਾਲੀ।
ਮੋਹਾਲੀ ਸੀ।
ਹਾਂ,
ਅੱਛਾ ਜੀ।
ਦਾਗ ਉਹਦੇ ਇੱਥੇ ਦਿੱਤੇ।
ਅੱਛਾ, ਮਤਲਬ ਕਿਵੇਂ ਜਦੋਂ ਇੱਕ ਪਿੰਡ ਦੇ ਵਿੱਚ ਇਹ ਖਬਰ ਆਈ ਵੀ Surjit bindrakhiya ਨਹੀਂ ਰਿਹਾ, ਤੁਹਾਡਾ ਕੀ ਹਾਲ ਸੀ ਜਾਂ ਉਹਨਾਂ ਦੇ ਸੱਜਣ ਵੇਲੀ ਜੋ ਹੋਰ ਨੇ ਘਰ ਵਾਲਿਆਂ ਦਾ?
ਹਾਂਜੀ। ਸਾਡੇ ਇਲਾਕੇ ਵਿੱਚ ਇਹ ਕੰਮ ਬੰਦ ਹੋ ਗਿਆ ਤਾ, ਪਿੰਡ ਵਿੱਚ ਵੀ ਸਾਰਾ ਕੰਮ ਬੰਦ ਹੋ ਗਿਆ
ਅੱਛਾ ਜੀ। ਤੇ ਉਹਨਾਂ ਦੇ ਮਤਲਬ ਸੰਸਕਾਰ ਤੇ ਕਿੰਨਾ ਕੁ ਇਕੱਠ ਸੀ ਜਾਂ ਕਿਹੜੇ ਕਿਹੜੇ ਕਲਾਕਾਰ ਆਏ ਸੀ?
ਤਾ। ਕਲਾਕਾਰ ਕੋਈ ਵੀ ਹਜੇ ਨਹੀਂ ਤਾਂ ਜਿਹੜਾ ਆਇਆ ਨਹੀਂ, ਜਿਹੜਾ ਆਇਆ ਵਾ- ਆਏ ਵੀ ਤੇ ਹੰਸਰਾਜ ਹੰਸ, ਗੁਰਦਾਸ ਮਾਨ, ਹੰਸ ਤੇਰਾ ਹਰਭਜਨ ਮਾਨ, ਜਾਣੀ ਪੰਜਾਹ ਦੇ ਗੇਟ ਉੱਪਰ ਕਲਾਕਾਰ ਆਏ ਵੀ ਤੇ।
ਅੱਛਾ ਜੀ, ਸਾਰੇ ਕਲਾਕਾਰ ਆਏ ਸੀ ਉਸ ਵੇਲੇ ਜਿਹੜੇ ਹਿੱਟ ਸੀਗੇ।
ਹਾਂ ਹਾਂ ਜੀ, ਹਾਂਜੀ ਹਾਂਜੀ ਹਾਂ ਹਾਂ ਹਾਂਜੀ।
ਬੱਬੂ ਮਾਨ ਨੇ ਵੀ ਗੀਤ ਕੱਢਿਆ ਸੀ ਉਹਨਾਂ ਤੇ ਇੱਕ। ਠੀਕ ਹੈ ਬਾਪੂ ਜੀ। ਅੱਛਾ ਬਾਪੂ ਜੀ, ਉਹਨਾਂ ਦੀ ਫੈਮਿਲੀ ਦੇ ਵਿੱਚ ਹੋਰ ਕੌਣ ਕੌਣ ਹੈ?
ਉਹਨਾਂ ਦੀ ਫੈਮਿਲੀ ਵਿੱਚ ਪਿੰਡ ਵਿੱਚ ਹੈ,
ਹਾਂਜੀ, ਜੋ ਉਹਨਾਂ ਦੇ ਪਰਿਵਾਰ ਦੇ ਵਿੱਚ।
ਪਰਿਵਾਰ ਦੇ ਵਿੱਚ ਉਹਨਾਂ ਦੀ ਘਰ ਵਾਲੀ ਹੈ, ਮੁੰਡਾ ਕੁੜੀ ਹੈ, ਆਇਆ ਚਾਰ ਭੈਣ ਭੈਣਾਂ ਉਹਦੀਆਂ।
ਅੱਛਾ ਜੀ।
ਹਾਂਜੀ
ਉਹਨਾਂ ਦਾ ਲੜਕੇ ਦੀ ਗੱਲ ਕਰੀਏ ਆਪਾਂ, gitaz bindrakhiya, ਉਹ ਆ ਜਾਂਦੇ ਨੇ ਪਿੰਡ?
ਹਾਂਜੀ, ਆ ਜਾਂਦੇ।
ਅੱਛਾ ਜੀ। ਕਿੰਨੇ ਕੁ ਸਮੇਂ ਬਾਅਦ ਗੇੜਾ ਮਾਰਦੇ ਆ?
ਉਹ ਹਫ਼ਤੇ ਪੰਦਰਾਂ ਵੀਹ ਦਿਨ ਬਾਅਦ ਗੇੜਾ ਮਾਰ ਜਾਂਦੇ।
ਹਫ਼ਤੇ ਪੰਦਰਾਂ ਵੀਹ ਦਿਨਾਂ ਬਾਅਦ।
ਹਾਂਜੀ
ਜਿਵੇਂ ਉਹਨਾਂ ਦੀ ਡੈਥ ਹੋਈ ਸੀ, ਉਹਨਾਂ ਦੇ ਨਾਮ ਤੇ ਕੋਈ ਮਤਲਬ ਪਿੰਡ ਦੇ ਵਿੱਚ ਕੋਈ ਪਾਠ ਵਗੈਰਾ ਜਾਂ ਕੋਈ ਮਤਲਬ ਉਹਨਾਂ ਦੀ ਯਾਦਗਾਰ ਬਣੀ ਹੈ?
ਹਾਂਜੀ ਹਾਂ ਹਾਂਜੀ, ਪਿੰਡ ਦੇ ਵਿੱਚ ਉਹਨਾਂ ਦੇ ਨਾਂ ਉੱਪਰ ਅੱਡਾ ਬਣਿਆ ਵਾ ਇੱਕ।
ਅੱਛਾ ਜੀ।
ਹਾਂਜੀ, ਇੱਕ ਸੜਕ ਬਣੀ ਵੀ ਮੀ ਬਿੰਦਾ ਤੇ ਮੀਆਂ ਪਰ ਬਿੰਦਰੱਖੀਏ ਯਾਦ ਵਿੱਚ।
ਉਹਨਾਂ ਦੇ ਨਾਮ Surjit bindrakhiya ਜੀ ਦੇ ਨਾਮ ਤੇ।
ਹਾਂਜੀ ਹਾਂਜੀ
ਅੱਛਾ, ਉਹਨਾਂ ਦੇ ਬੇਟਾ ਸਤਾਰਾਂ ਅਠਾਰਾਂ ਦਿਨਾਂ ਬਾਅਦ ਆ ਜਾਂਦਾ, ਗੱਲਾਂ ਬਾਤਾਂ ਕਰਦਾ ਤੁਹਾਡੇ ਨਾਲ ਆ ਕੇ?
ਹਾਂਜੀ ਹਾਂ ਹਾਂਜੀ, ਕਰ ਜਾਂਦਾ।
ਅੱਛਾ ਜੀ।
ਹਾਂਜੀ।
ਆ ਕਿੰਨੀ ਕੁ ਜ਼ਮੀਨ ਹੈ ਬਾਪੂ ਜੀ ਉਹਨਾਂ ਦੇ ਨਾਲ?
ਉਹਨਾਂ ਦੇ ਪ- ਪੰਜ ਕਿੱਲੇ ਹੋ ਰਹੇ ਜੀ, ਵੀਹ ਕਿੱਲੇ ਭਵਾਨੀ ਹੈ ਜੀ। ਔਰ ਉਹਨਾਂ ਖਰੀਦੇ ਤੇ ਆਪ ਉਹਨੇ ਹਾਂਜੀ, ਆਪ ਖਰੀਦੇ ਤੇ।
ਭਵਾਨੀ ਬਿੰਦਰਖੀਏ ਸਾਹਿਬ ਨੇ ਖਰੀਦੇ ਸੀ। ਉਹ ਜੱਦੀ ਕਿੰਨੀ ਕੁ ਸੀ?
ਜੱਦੀ ਉਹਦੇ ਬਾਅਦ ਦਸ ਕੀ ਦਸ ਨਹੀਂ, ਤਿੰਨ ਕਿੱਲੇ ਉੱਧਰ ਨਹੀਂ ਤੇ ਅੱਠ ਕਿੱਲੇ ਤੇ ਉਹਦੇ ਬਾਅਦ ਜੱਦੀ।
ਜੱਦੀ ਅੱਠ ਕਿੱਲੇ ਸੀਗੇ।
ਹਾਂਜੀ।
ਅੱਛਾ,
ਖੇਤੀ ਆਪ ਕਰਦਾ ਤਾ ਉਹ।
ਠੀਕ ਆ।
ਉਹ ਇਹਨਾਂ ਖੇਤਾਂ 'ਚ ਟਰੈਕਟਰ ਆਪੇ ਚਲਾਉਂਦਾ ਹੁੰਦਾ ਤਾ।
ਹੁਣ ਕੌਣ ਸਾਂਭਦਾ ਜੀ ਇਹ ਜ਼ਮੀਨ?
ਇਹ ਜ਼ਮੀਨ ਠੇਕੇ ਪਰ ਦਿੱਤੀ ਵੀ ਉਹਨੇ।
ਅੱਛਾ, ਉਹਨਾਂ ਦੇ ਬੇਟੇ ਨੇ।
ਹਾਂਜੀ, ਹਾਂਜੀ, ਬੇਟੇ ਨੇ।
ਠੀਕ ਆ, ਸ਼ੁਕਰੀਆ ਬਾਪੂ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਠੀਕ ਹੈ।
ਤਾਂ ਤਾਂ ਇਹ ਮੋਟਰ ਹੈ ਬਾਈ Surjit bindrakhiya ਦੇ, ਇੱਥੇ ਹੀ ਤਿਆਰੀ ਕਰਦੇ ਹੁੰਦੇ ਸੀ ਤੇ ਉਸ ਤੋਂ ਬਾਅਦ ਕਲਾਕਾਰ ਬਣੇ, ਬਹੁਤ ਜ਼ਿਆਦਾ ਸੁਪਰ ਡੂਪਰ ਹਿੱਟ ਰਹੇ। ਜਿੰਨੇ ਵੀ ਗੀਤ ਆਏ ਤਕਰੀਬਨ ਸਾਰੇ ਹੀ ਹਿੱਟ ਰਹੇ। ਬੇਸ਼ੱਕ ਆਪਾਂ ਜੱਟ ਜਿਉਣੇ ਮੋੜ ਫਿਲਮ ਦੀ ਗੱਲ ਕਰੀਏ ਨਾ, ਉਹਦੇ ਵਿੱਚ ਹੀ ਬਹੁਤ ਸੋਹਣਾ ਗੀਤ ਗਾਇਆ ਸੀ, ਬਾਹਰ ਗਾਈ ਸੀ। ਤੇ ਹੋਰ ਜਿੰਨੇ ਵੀ ਗੀਤ ਆਏ ਨੇ ਤਕਰੀਬਨ ਸਾਰੇ ਹੀ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਰਹੇ ਨੇ, ਬਹੁਤ ਜ਼ਿਆਦਾ ਸੁਪਰ ਡੂਪਰ ਹਿੱਟ ਹੋਏ ਨੇ। ਤਾਂ ਬਾਈ ਜੀ, ਇਹ ਦਿਖਾਉਣ ਦਾ ਮਕਸਦ ਇਹ ਸੀ ਨਾ ਵੀ ਉਹਨਾਂ ਉਹਨਾਂ ਕਲਾਕਾਰਾਂ ਨੂੰ ਸ਼ਾਇਦ ਅਸੀਂ ਭੁੱਲ ਨਾ ਜਾਈਏ ਜਿਹੜੇ ਕਿਸੇ ਵੇਲੇ ਇੰਨੇ ਜ਼ਿਆਦਾ ਹਿੱਟ ਰਹੇ ਨੇ, ਜਿਨ੍ਹਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਨਾਮ ਇੰਨਾ ਵੱਡਾ ਕੀਤਾ, ਉੱਚਾ ਕੀਤਾ ਹੈ ਨਾ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਸ਼ੇਅਰ ਜਰੂਰ ਕਰ ਦਿਓ।